ਨਵੀਂ ਅਪਡੇਟ ਦੁੱਧ ਚਵਾਈ ਦਾ ਮੁਕਾਬਲਾ ਆ ਰਿਹਾ ਵੀਰੇ ਮੁੱਲਾਪੁਰ ਮੰਡੀ ਤੇ ਗ੍ਰਾਮ ਪੰਚਾਇਤ ਮੁੱਲਾਪੁਰ ਬੰਨਿਓ ਇਹ ਮੇਲਾ ਕਰਵਾਇਆ ਜਾ ਰਿਹਾ। ਪਹਿਲਾ ਇਨਾਮ ਮਨਜਿੰਦਰ ਸਿੰਘ ਜੀ ਬਰਮੀ, ਦੂਜਾ ਇਨਾਮ ਗੁਰਲਾਲ ਬਾਈ ਝੁੱਗੀਆਂ ਕੇਹਰ ਸਿੰਘ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੀਜਾ ਇਨਾਮ ਬਾਈ ਭੁਪਿੰਦਰ ਸਿੰਘ ਜੀ ਡਾਕਟਰ ਸਾਹਿਬ ਗੰਗਾ ਨਗਰ ਤੋਂ, ਚੌਥਾ ਇਨਾਮ ਰਮਜ਼ਾਨ ਦਾਖਾ। ਬਾਕੀ 5 ਨੰਬਰਾਂ ਤੱਕ ਇਨਾਮ ਦਿੱਤੇ ਜਾਣੇ ਆ ਤੇ ਜਿੰਨੀਆਂ ਬੱਕਰੀਆਂ ਭਾਗ ਲੈਣਗੀਆਂ ਸਾਰੀਆਂ ਨੂੰ ਹੀ ਸਨਮਾਨਿਤ ਕੀਤਾ ਜਾਣਾ, ਕੋਈ ਵੀ ਖਾਲੀ ਨਹੀਂ ਮੁੜਨ ਦੇਣਾ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ ਸਵਾਗਤ ਆ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੋਂ। ਸਾਰਿਆਂ ਨੂੰ ਪਤਾ ਹੀ ਆ, ਕਈ ਦਿਨਾਂ ਤੋਂ ਆਪਾਂ ਪੋਸਟਾਂ ਲਗਾਤਾਰ ਪਾ ਰਹੇ ਹਾਂ ਕਿ ਬੱਕਰੀਆਂ ਦਾ ਦੁੱਧ ਚੁਆਈ ਮਹਾ ਮੁਕਾਬਲਾ ਜਿਹੜਾ ਮੁੱਲਾਪੁਰ ਦੇ ਵਿੱਚ ਦੂਸਰਾ ਮੇਲਾ ਹੋਣ ਜਾ ਰਿਹਾ ਹੈਗਾ। ਮੇਲੇ ਦੇ ਵਿੱਚ ਕੀ ਨਿਯਮ ਨੇ, ਕੀ ਸ਼ਰਤਾਂ ਨੇ, ਕਦੋਂ ਪਹੁੰਚਣਾਗਾ, ਕੀ ਇਨਾਮ ਦਿੱਤੇ ਜਾਣਗੇ, ਉਹਦੀ ਬਾਬਤ ਗੱਲਬਾਤ ਤੁਹਾਨੂੰ ਦੁਬਾਰਾ ਦੱਸ ਦਿਆਂਗੇ ਆਪਾਂ। ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਇਸ ਸਮੇਂ ਆਪਣੇ ਨਾਲ ਮੌਜੂਦ ਨੇ ਇਸ ਮੰਡੀ ਦੇ ਅੰਦਰ। ਭੁਪਿੰਦਰ ਸਿੰਘ ਜੀ ਬਰਾੜ ਗੰਗਾਨਗਰ ਵਾਲੇ, ਉਹ ਵੀ ਬਾਈ ਆਪਣੇ ਕੋਲ ਪਹੁੰਚੇ ਹੋਏ ਨੇਗੇ। ਬਹੁਤ ਵਧੀਆ ਕੰਮ ਆ, ਚੰਗੀ ਗੱਲਬਾਤ ਆਈ ਹੈ ਨਾ। ਆਪਣੇ ਹੋਰ ਵੀਰ ਭਰਾ ਜਿਵੇਂ ਦਰਸ਼ਨ ਚਾਚਾ ਜੀ ਹੋ ਗਏ, ਦੁਮਨੇ ਵਾਲੇ ਹੋ ਗਏ, ਰਮਜ਼ਾਨ ਬਾਈ ਹੋ ਗਿਆ, ਸਾਰੇ ਵੀਰ ਖੜੇ ਨੇ ਜਿੰਨੇ ਵੀ ਆਪਣੇ ਭੁੰਬੋ ਗੋਟ ਫਾਰਮ ਵਾਲੇ, ਇਹਨਾਂ ਦਾ ਵੀ ਸਵਾਗਤ ਹੈ ਜੀ। ਤੇ ਪੂਰੀ ਅਪਡੇਟ ਦੇਣ ਲੱਗੇ ਇਸ ਸਮੇਂ ਆਪਾਂ ਤੁਹਾਨੂੰ ਮੇਲੇ ਦੀ ਬਾਬਤ। ਦੱਸਿਓ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ doctor Bhupinder Singh ji, Green Pot goat farm Ganganagar, ਜਿਹੜੇ ਕਿ ਬਹੁਤ ਹੀ ਪੁਰਾਣੇ ਤੇ ਮਸ਼ਹੂਰ ਤੇ ਤਜਰਬੇਕਾਰ ਡਾਕਟਰ ਨੇ, ਬੱਕਰੀਆਂ ਦੇ ਕਿੱਤੇ ਦੇ ਮਾਹਰ ਨੇ ਤੇ ਇਹਨਾਂ ਕੋਲ ਘੋੜੀਆਂ ਵੀ ਰੱਖੀਆਂ ਟੌਪ ਕੁਆਲਿਟੀ ਦੀਆਂ ਰਾਜਸਥਾਨ ਦੇ ਵਿੱਚ। ਤੁਸੀਂ ਆ ਜਿਹੜਾ ਮਾਲ ਦੇਖ ਰਹੇ ਹੋ ਜੀ, ਹਰ ਹਫ਼ਤੇ ਇੱਕ ਗੱਡੀ ਲੋਡ ਹੁੰਦੀ ਹੈ ਇਹਨਾਂ ਦੀ ਤੇ ਨਵੀਂ ਉਮਰ ਦੀਆਂ ਪੱਠਾਂ, ਖੀਰੀਆਂ, ਦੋ ਦੰਦ, ਕੱਚੀਆਂ ਖੀਰੀਆਂ, ਦੁੱਧ ਦੰਦ ਦੰਦ ਵਾਲੀਆਂ, ਤੇ ਹਰ ਮੰਡੀ ਤੋਂ ਗੱਡੀ ਲੋਡ ਕਰਦੇ ਨੇ। ਜਿਹੜੇ ਤਾਂ ਪਾਲੀ ਵੀਰ ਮਾਲ ਲੈ ਕੇ ਆਉਂਦੇ ਨੂੰ ਬੇਨਤੀ ਕਰਦੇ ਆ ਕਿ ਜਿਹਨੇ ਵੀ ਵੀਰੇ ਇਹ ਜਿਹਾ ਇਸ ਕੁਆਲਿਟੀ ਦਾ ਮਾਲ ਵੇਚਣਾ, ਉਹ ਮੁੱਲਾਪੁਰ ਦੀ ਮੰਡੀ ਤੇ ਲੈ ਕੇ ਆਇਆ ਕਰੋ ਬੇਝਿਜਕ ਹੋ ਕੇ। ਕਈ ਵੀਰ ਕਹਿੰਦੇ ਆ ਵਿਕ ਜੂਗਾ ਜੀ, ਜਿੰਨੇ ਕੁ ਦਾ ਮਾਲ ਆ ਵੀਰੇ ਉਦੋਂ 500-400 ਰੁਪਇਆ ਵੱਧ ਲਾ ਕੇ ਇਹ ਖਰੀਦਦੇ ਨੇ, ਜ਼ਰੂਰ ਲੈ ਕੇ ਆਇਆ ਕਰੋ। ਬਾਕੀ ਜਿੱਦਾਂ ਤਰਸੇਮ ਸਿੰਘ ਜੀ ਨੇ ਦੱਸਿਆ ਕਿ ਨਵੀਂ ਅਪਡੇਟ ਦੁੱਧ ਚਵਾਈ ਦਾ ਮੁਕਾਬਲਾ ਆ ਰਿਹਾ ਵੀਰੇ ਮੁੱਲਾਪੁਰ ਮੰਡੀ ਤੇ ਗ੍ਰਾਮ ਪੰਚਾਇਤ ਮੁੱਲਾਪੁਰ ਬੰਨਿਓ ਇਹ ਮੇਲਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਪਹਿਲਾ ਇਨਾਮ ਮਨਜਿੰਦਰ ਸਿੰਘ ਜੀ ਬਰਮੀ, ਦੂਜਾ ਇਨਾਮ ਗੁਰਲਾਲ ਬਾਈ ਝੁੱਗੀਆਂ ਕੇਹਰ ਸਿੰਘ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੀਜਾ ਇਨਾਮ ਬਾਈ ਭੁਪਿੰਦਰ ਸਿੰਘ ਜੀ ਡਾਕਟਰ ਸਾਹਿਬ ਗੰਗਾ ਨਗਰ ਤੋਂ, ਚੌਥਾ ਇਨਾਮ ਰਮਜ਼ਾਨ ਦਾਖਾ। ਬਾਕੀ 5 ਨੰਬਰਾਂ ਤੱਕ ਇਨਾਮ ਦਿੱਤੇ ਜਾਣੇ ਆ ਤੇ ਜਿੰਨੀਆਂ ਬੱਕਰੀਆਂ ਭਾਗ ਲੈਣਗੀਆਂ ਸਾਰੀਆਂ ਨੂੰ ਹੀ ਸਨਮਾਨਿਤ ਕੀਤਾ ਜਾਣਾ, ਕੋਈ ਵੀ ਖਾਲੀ ਨਹੀਂ ਮੁੜਨ ਦੇਣਾ। ਬੇਨਤੀ ਆ ਵੀਰੇ, ਆਉਣ ਵਾਲੀ 10 ਤਰੀਕ ਸ਼ਨੀਵਾਰ ਨੂੰ ਮੰਡੀ ਵਾਲੇ ਦਿਨ ਸ਼ਾਮ ਦੇ ਟਾਈਮ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। 11 ਤਰੀਕ ਨੂੰ ਐਤਵਾਰ ਨੂੰ ਦੋਨੋਂ ਟਾਈਮ ਦੀ ਚਵਾਈ, 12 ਤਰੀਕ ਨੂੰ ਸਵੇਰ ਦੇ ਟਾਈਮ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤੇ ਜਾਣਗੇ। ਪਹਿਲੇ ਨੰਬਰ ਤੇ ਫਰਿੱਜ ਆਊਗੀ, ਕਰਮਵਾਰ 5 ਇਨਾਮ ਦਿੱਤੇ ਜਾਣਗੇ, ਸਾਰੀਆਂ ਬੱਕਰੀਆਂ ਨੂੰ ਸਨਮਾਨਿਤ ਕੀਤਾ ਜਾਊ।
10 ਤਰੀਕ ਦੀ ਰਾਤ ਨੂੰ ਤੇ 11 ਤਰੀਕ ਦੀ ਰਾਤ ਨੂੰ ਰਾਜਸਥਾਨੀ ਡਾਂਸ ਹੋਊਗਾ, ਸੱਭਿਆਚਾਰ ਜਿਹਨੂੰ ਕਹਿ ਦਈਏ ਰਾਜਸਥਾਨੀ ਸੱਭਿਆਚਾਰ ਤੇ ਨਾਲ ਹੀ ਪੰਜਾਬੀ ਸੱਭਿਆਚਾਰ। ਤੇ ਕਿਉਂਕਿ ਬੱਕਰੀਆਂ ਵਾਲੇ ਬੋਰ ਨਾ ਹੋਣਗੇ ਰਾਤ ਨੂੰ, ਉਹਨਾਂ ਦੀ ਜੋ ਮਨੋਰੰਜਨ ਆ ਰਾਤ ਨੂੰ ਇੱਥੇ ਵਧੀਆ ਗਾਉਣ ਵਜਾਉਣ ਵੀ ਕੀਤਾ ਜਾਊਗਾ। ਲਾਈਟ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਲਾਈਟ ਤੇ ਪੱਖਿਆਂ ਦਾ ਪ੍ਰਬੰਧ, ਰੋਟੀ ਪਾਣੀ ਦਾ ਲੰਗਰ ਦਾ ਪ੍ਰਬੰਧ ਪੂਰਾ ਹੋਊਗਾ। ਵੱਧ ਤੋਂ ਵੱਧ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਅਸੀਂ ਤੁਹਾਡੀ ਖਾਤਰ ਮੇਲੇ ਰੱਖਦੇ ਹਾਂ, ਇਹਦੇ ਵਿੱਚ ਕੋਈ ਜ਼ਿਆਦਾ ਕਮਾਈ ਦਾ ਸਾਧਨ ਨਹੀਂ। 500 ਰੁਪਏ ਐਂਟਰੀ ਆ ਬੱਕਰੀ ਦੀ। 10 ਤਰੀਕ ਨੂੰ ਸ਼ਾਮ ਨੂੰ 5 ਤੋਂ 6 ਵਜੇ ਤੱਕ ਬੱਕਰੀਆਂ ਪਹੁੰਚ ਜਾਣ। 6 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਤੇ ਕੋਈ ਵੀਰ ਇਹ ਨਾ ਕਹਿ ਦੇਵੇ ਅਸੀਂ ਰਸਤੇ ਵਿੱਚ ਆਉਂਦੇ, ਸਾਡੀ ਐਂਟਰੀ ਕਰ ਲਓ। ਟੈਲੀਫੋਨ ਦੇ ਉੱਤੇ ਕੋਈ ਵੀ ਮੋਬਾਈਲ ਦੇ ਫੋਨ ਤੇ ਕਰੋਗੇ ਤੇ ਐਂਟਰੀ ਨਹੀਂ ਹੋਣੀ। ਜਿਹੜੀ ਬੱਕਰੀ ਹਾਜ਼ਰ ਹੋਊਗੀ, ਖਾਲੀ ਹੋਣ ਦੇ ਟਾਈਮ ਤੱਕ ਉਹਦੀ ਐਂਟਰੀ ਕੀਤੀ ਜਾਊਗੀ। ਭਾਵੇਂ ਕਿ ਉਹ ਸਾਡੇ ਕੋਲ 6:30 ਵਜੇ ਪਹੁੰਚ ਜਾਵੇ, ਕੋਈ ਲੇਟ ਫੇਟ ਹੁੰਦਾ ਤਾਂ 7 ਵਜੇ ਤੋਂ ਪਹਿਲਾਂ ਪਹਿਲਾਂ ਬੱਕਰੀਆਂ ਖਾਲੀ ਕਰਾਂਗੇ। ਦੂਜੇ ਦਿਨ ਸਵੇਰੇ 7 ਵਜੇ ਚਵਾਈ ਲੱਗੂਗੀ, ਸ਼ਾਮ ਨੂੰ ਫੇਰ 7 ਵਜੇ ਲੱਗੂਗੀ। 12 ਤਰੀਕ ਨੂੰ ਫਿਰ 7 ਵਜੇ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਕੱਢਾਂਗੇ। ਇਹ ਵੀਰਾਂ ਦਾ ਬੇਨਤੀ ਆ, ਸੁਨੇਹਾ ਪ੍ਰਵਾਨ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਬੰਦੇ ਤੱਕ ਵੀਡੀਓ ਪਹੁੰਚ ਜਾਵੇ। ਕਿਉਂਕਿ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਇਹ ਮੇਲਾ ਨੈਸ਼ਨਲ ਮੇਲਾ ਹੋਊਗਾ ਦੁੱਧ ਚਵਾਈ ਦਾ। ਆ ਡਾਕਟਰ ਸਾਹਿਬ ਖੜੇ ਨੇ, ਗੰਗਾ ਨਗਰ ਤੋਂ ਦੋ ਬੱਕਰੀਆਂ ਦੁੱਧ ਚਵਾਈ ਦੇ ਮੁਕਾਬਲੇ ਵਿੱਚ ਆਉਣਗੀਆਂ। ਕਿਉਂਕਿ ਜਦੋਂ ਪੰਜਾਬ ਤੋਂ ਬਾਹਰੋਂ ਬੱਕਰੀ ਆ ਜਾਵੇ, ਪੰਜਾਬ ਸਟੇਟਾਂ ਤੋਂ ਬੱਕਰੀਆਂ ਬਾਹਰੋਂ ਆ ਜਾਣ, ਉਹ ਜਿਹੜੀ ਮੇਲੇ ਹੁੰਦੇ ਆ ਉਹ ਨੈਸ਼ਨਲ ਮੇਲਾ ਬਣ ਜਾਂਦਾ। ਇਸ ਲਈ ਬੇਨਤੀ ਆ ਕਿ ਵੱਧ ਤੋਂ ਵੱਧ ਬੱਕਰੀਆਂ ਤਿਆਰ ਕਰਕੇ ਮੁੱਲਾਪੁਰ ਬੱਕਰਾ ਮੰਡੀ ਵਾਲੀ ਜਗ੍ਹਾ ਤੇ ਪਹੁੰਚੋ ਆਉਣ ਵਾਲੀ 10 ਤਰੀਕ ਦਿਨ ਸ਼ਨੀਵਾਰ ਨੂੰ। ਬਹੁਤ ਬਹੁਤ ਧੰਨਵਾਦ।
ਤੇ ਅੱਜ ਗੱਲਬਾਤ ਕਹੀਏ doctor Bhupinder Singh ji, green pocket goat farm Ganganagar ਤੋਂ, ਤੇ ਆਪਣੇ ਬਾਈ ਜੀ ਇਹ ਵੀ ਪਹੁੰਚੇ ਨੇਗੇ। ਗੱਲਬਾਤ ਕਰਦੇ ਆ ਵੀ ਇਹਨਾਂ ਕਿੰਨਾ ਕੁ ਮਾਲ ਖਰੀਦਨੇ, ਕੀ ਗੱਲਬਾਤ ਹੈਗੀ ਹੈ ਨਾ, ਕਿੰਨਾ ਕੁ ਨਗ ਇਹਨਾਂ ਖਰੀਦਿਆ ਮੰਡੀ ਤੋਂ, ਕਿਵੇਂ ਚੱਲ ਰਿਹਾ ਕੰਮ, ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਤਰਸੇਮ ਜੀ, ਤੁਹਾਡੇ ਚੈਨਲ ਦੇ ਜਿੰਨੇ ਵੀ ਦਰਸ਼ਕ ਆ ਉਹਨਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਦੂਸਰੀ ਗੱਲ ਇਹ ਹੈ ਵੀ ਮੁੱਲਾਪੁਰ ਮੰਡੀ ਦੇ ਜਿੰਨੀ ਵੀ ਕਮੇਟੀ ਹੈ, ਬਾਬਾ ਜੀ ਓਨਰ ਆ ਉਹਨਾਂ ਦੇ, ਇਹ ਬਹੁਤ ਸਮਾਨਯੋਗ ਕੰਮ ਕਰ ਰਹੇ ਆ ਜਿਹੜਾ ਬੱਕਰੀ ਫਾਰਮ ਦੇ ਵਿੱਚ ਦੁੱਧ ਚੁਆਈ ਦਾ ਮੇਲਾ ਕਰਵਾ ਰਹੇ ਆ। ਕਿਉਂਕਿ ਸਾਡੀ ਜੋ ਸਮਝ, ਅਸੀਂ ਹੁਣ ਜਾਨਵਰ ਖਰੀਦ ਰਹੇ ਆ ਤਾਂ ਅਸੀਂ ਐਕਚੁਅਲ ਗੋਟ ਫਾਰਮ ਜਾਂ ਬੱਕਰੀ ਪਾਲਣ ਹੈਗਾ ਨਾ, ਉਹ ਦੁੱਧ ਤੇ ਹੀ ਕਾਮਯਾਬ ਹੈ। ਮਾਸ ਤਾਂ ਇੱਕ ਸੈਕੰਡਰੀ ਹੈ। ਮਾਸ ਨੂੰ ਆਪਾਂ ਮਾਸ ਵਾਸਤੇ ਬੱਕਰੀ ਪਾਲਦੇ ਹਾਂ ਤੇ ਗੋਟ ਫਾਰਮ ਸਕਸੈਸ ਨਹੀਂ ਹੁੰਦੇਗੇ ਆਪਣੇ, ਕਾਮਯਾਬ ਨਹੀਂ ਹੁੰਦੇਗੇ।
ਜੀ
ਆਉਣ ਵਾਲਾ ਟਾਈਮ ਜਿਹੜਾ ਹੈਗਾ ਬੱਕਰੀ ਪਾਲਣ ਦੇ ਵਿੱਚ, ਉਹ ਦੁੱਧ ਚਵਾਈ ਦਾ ਹੀ ਹੈ। ਜਿਹੜਾ ਬੰਦਾ ਡੇਅਰੀ ਫਾਰਮ ਦੇ ਵਿੱਚ ਜਾਊਗਾ ਬੱਕਰੀ ਪਾਲਣ ਦੇ ਵਿੱਚ, ਉਹ ਹੀ ਪ੍ਰੋਫਿਟ ਦੇ ਵਿੱਚ ਰਹੂਗਾ, ਇਹ ਅਸੀਂ ਲਿਖ ਕੇ ਦੇ ਸਕਦੇ ਹਾਂ।
ਠੀਕ ਹੈ ਜੀ।
ਉਹ ਤੁਸੀਂ ਠੱਲ ਕੇ ਖਿਲਾ ਰਹੇ ਹੋ ਤਾਂ ਕੋਈ ਬੈਨੀਫਿਟ ਨਹੀਂ ਆ।
ਜੀ
ਕਲੀਅਰ ਜੀ ਗੱਲ ਹੈ। ਬਿਜ਼ਨਸ ਮਾਡਲ ਜਿਹੜਾ ਹੈਗਾ ਉਹ ਫੋਰਨ ਦੇ ਵਿੱਚ ਵੀ ਤੁਸੀਂ ਜਾ ਕੇ ਦੇਖੋ ਤਾਂ ਜਿਹੜਾ ਗੋਟ ਫਾਰਮ ਹੈਗਾ ਉਹ ਸਾਰਾ ਮਿਲਕਿੰਗ ਦੇ ਉੱਤੇ, ਦੁੱਧ ਦੇ ਉੱਤੇ ਹੀ ਹੈ। ਅਗਰ ਆਪਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਬੜਾਵਾ ਦੇਵਾਂਗੇ, ਇਹਨਾਂ ਚੀਜ਼ਾਂ ਨੂੰ ਦੇਖ ਕੇ ਆਪਾਂ ਕੰਮ ਕਰਾਂਗੇ ਤਾਂ ਆਪਾਂ ਨੂੰ ਪ੍ਰੋਫਿਟ ਬਹੁਤ ਅੱਛੇ ਹੈ। ਬਾਬਾ ਜੀ ਬਹੁਤ ਚੰਗਾ ਉਪਰਾਲਾ ਕਰੀ ਜਾਂਦੇ ਆ, ਤੁਹਾਡਾ ਚੈਨਲ ਵੀ ਹਰ ਬੰਦੇ ਨੂੰ ਵਾਚ ਕਰੀ ਜਾਂਦਾ ਹੈਗਾ, ਤਾਂ ਬਹੁਤ ਚੰਗੀ ਗੱਲ ਹੈ ਜੀ ਇਹ। ਬਾਕੀ ਅਪਡੇਟ ਵਿਨੋਦ ਸਾਡਾ ਮੁੰਡਾ ਹੈ ਜੀ, ਇਹ ਸਾਰਾ ਦੇਖਦਾ ਹੈਗਾ, ਇਹ ਦੇ ਦੇਣਗੇ ਤੁਹਾਨੂੰ।
ਹਾਂਜੀ ਮਨੋਜ ਜੀ।
ਹਾਂ, ਸਤਿ ਸ੍ਰੀ ਅਕਾਲ। ਆਪਣੇ ਜਿੰਨੇ ਵੀ ਮੰਡੀ ਦੇ ਇੱਥੇ ਆਪਣੇ ਪ੍ਰਬੰਧਕ ਕਮੇਟੀ ਦੇ ਸਦੱਸਿਆ ਉਹਨਾਂ ਨੂੰ ਤੇ ਜੋ ਵੀ ਵੀਰ ਮੇਰੇ ਚੈਨਲ ਦੇਖ ਰਹੇ ਹੈ, ਤੇ ਉਹਨਾਂ ਨੂੰ ਮੈਂ ਇੱਕ ਦੱਸ ਪਾਉਣਾ ਵੀ ਆਪਣਾ ਹਰ ਮੰਡੀ ਤੋਂ ਲਗਭਗ ਇੱਕ ਗੱਡੀ ਮਾਲ ਤਰਸੇਮ ਬਾਈ ਜਾ ਰਿਹਾ।
ਚਲੇ ਜਾ ਜੀ।
ਠੀਕ ਹੈ, ਤੇ ਆਪਣਾ ਆਲ ਇੰਡੀਆ ਟਰਾਂਸਪੋਰਟ ਹੈ।
ਜੀ।
ਠੀਕ ਹੈ, ਆਪਣੇ ਹੈਦਰਾਬਾਦ, ਬੰਬਈ, ਗੁਜਰਾਤ, ਪੂਨਾ, ਮਹਾਰਾਸ਼ਟਰ, ਆਲ ਓਵਰ ਇੰਡੀਆ ਜਾਂਦਾ ਹੈ। ਹੁਣ ਆਹ ਜਿਹੜੀਆਂ ਦੋ ਗੱਡੀਆਂ ਗਈਆਂ, ਇਹ ਟੋਟਲ ਸਪੈਸ਼ਲ ਫੋਰ ਹੈਦਰਾਬਾਦ ਜਾਣਗੀਆਂ, ਡਾਕਟਰ ਅਬਦੁਲ ਸੱਤਾਰ KF royal ਆਪਣੇ ਹੈਦਰਾਬਾਦ ਫਾਰਮ ਤੇ ਮੁਲਾਲੀ ਕੇਸਰਾ 'ਚ।
ਹੂੰ
ਠੀਕ ਹੈ, ਤੇ ਕੋਈ ਅਗਰ ਮੰਨ ਕੇ ਚਲੋ भाई, हिंदी च बोल देना तरसेम भाई, अगर कोई भी भाई फीमेल मेल लेना चाहता है तो वो हमारे से संपर्क कर सकता है। ठीक है, ऑल इंडिया ट्रांसपोर्ट है, बम्बई, गुजरात, पूना, जहाँ मर्जी लो। अपना फार्म सेटअप है श्री गंगानगर में, अभी 350 फीमेल्स और बक अवेलेबल है।
ਹੂੰ ਹੂੰ
ठीक है, कुर्बानी के बकरे अभी गए हैं, बोर में खस्सी का अपना जो सेटअप था वो निकल चुका है। और भी किसी को अगर बिटल में खस्सी चाहिए, गुजरी में, सोजत के अंदर, तो ऑल ब्रीड अपने पास अवेलेबल है।
ਜੀ।
और अगर कोई भाई ये कहता है भाई हमारे को अगर रिक्वायरमेंट के हिसाब से बकरे अपने करवा के देना, तो हम वो प्रोवाइड करवा के देंगे।
ਹੂੰ
और जो भी भाई हैं फीमेल लेना चाहते हैं, अच्छी लेंथ की, कानों की, हाइट की, जो भी है फीमेल मेल, ठीक है, और बकरियां लेना चाहे तो हमारे से संपर्क कर सकता है। मेरा कॉन्टैक्ट नंबर है तरसेम जी 9784426234।
ਠੀਕ ਹੈ ਜੀ।
हाँ जी।
ਲਓ ਜੀ, ਸੰਪਰਕ ਬਣਾ ਸਕਦੇ ਹੋ ਇਹਨਾਂ ਨਾਲ, ਮੇਲ ਫੀਮੇਲ ਜੋ ਲੈਣੇ ਅਦਰ ਸਟੇਟ ਵਾਲਿਆਂ ਨੇ।
जी।
ਧੰਨਵਾਦ ਜੀ।